ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਜਿਹੜੀ ਤੁਹਾਡੇ ਨਾਲ ਅੱਜ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਇਹ ਇੱਕ ਬਜ਼ੁਰਗ ਬਾਪੂ ਦੀ ਕਹਾਣੀ ਹੈ, ਜਿਹੜੀ ਬੜੀ ਹੀ ਰੋਮਾਂਚਕ ਹੈ ਤੇ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲੇਗਾ ਤੇ ਤੁਸੀਂ ਹੈਰਾਨ ਵੀ ਬਹੁਤ ਹੋਵੋਗੇ। ਇਸ ਬਾਪੂ ਦਾ ਨਾਂ ਅਜੀਤ ਸਿੰਘ ਹੈ। ਬਾਪੂ ਅਜੀਤ ਸਿੰਘ ਦਾ ਸੁਭਾਅ ਪਹਿਲਾਂ ਤੋਂ ਹੀ ਮਿਹਨਤੀ ਪਰ ਥੋੜ੍ਹਾ ਜਿੱਦੀ ਕਿਸਮ ਦਾ ਹੈ। ਬਾਪੂ ਹੁਣੀ ਚਾਰ ਭੈਣ ਭਰਾ ਸਨ, ਦੋ ਭੈਣਾਂ, ਦੋ ਭਰਾ। ਬਾਪੂ ਸਾਰਿਆਂ ਤੋਂ ਛੋਟਾ ਸੀ। ਘਰ ਵਿੱਚ ਗਰੀਬੀ ਹੋਣ ਕਰਕੇ ਬਾਪੂ ਨੇ ਸ਼ੁਰੂ ਤੋਂ ਹੀ ਬਹੁਤ ਸਖਤ ਮਿਹਨਤ ਕੀਤੀ ਹੈ। ਬਾਪੂ ਆਪਣੇ ਪਿਤਾ ਜੀ ਨਾਲ ਖੇਤਾਂ ਵਿੱਚ ਕੰਮ ਕਰਵਾਉਣ ਜਾਇਆ ਕਰਦਾ ਸੀ, ਪਰ ਜਿੱਦੀ ਸੁਭਾਅ ਹੋਣ ਕਰਕੇ ਕਈ ਵਾਰ ਛੋਟੀ ਜਿਹੀ ਗੱਲ 'ਤੇ ਗੁੱਸੇ ਵੀ ਹੋ ਜਾਂਦਾ ਸੀ। ਬਾਪੂ ਨੇ ਘਰ ਦੇ ਕੰਮ ਕਰਵਾਉਣ ਦੇ ਨਾਲ ਨਾਲ ਪੜ੍ਹਾਈ ਵੀ MA ਤੱਕ ਕੀਤੀ ਹੈ। ਬਾਪੂ ਕਾਲਜ ਵਿੱਚ ਪੜ੍ਹਨ ਲਈ ਸਾਈਕਲ ਉੱਤੇ ਜਾਇਆ ਕਰਦਾ ਸੀ ਤੇ ਇੱਕ ਬੀਬਾ ਮੁੰਡਾ ਬਣ ਕੇ ਪੜ੍ਹਾਈ ਕਰਦਾ ਸੀ। ਸਾਰੇ ਪਿੰਡ ਵਾਲੇ ਉਸਦੇ ਸਾਊਪਣੇ ਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ ਸਨ। ਪਰ ਬਾਪੂ ਨੇ MA ਕਰਨ ਤੋਂ ਬਾਅਦ ਵੀ ਸਰਕਾਰੀ ਨੌਕਰੀ ਲੈਣ ਦੀ ਕੋਸ਼ਿਸ਼ ਨਹੀਂ ਕੀਤੀ, ਜੋ ਕਿ ਉਸ ਸਮੇਂ ਬੜੀ ਆਸਾਨੀ ਨਾਲ ਮਿਲ ਜਾਂਦੀ ਸੀ। ਬਾਪੂ ਬਸ ਘਰ ਦੇ ਖੇਤੀਬਾੜੀ ਦੇ ਕੰਮ ਲੱਗਿਆ ਰਹਿੰਦਾ ਸੀ ਜਾਂ ਫਿਰ ਡੰਗਰ ਵੱਛਾ ਸਾਂਭਦਾ ਸੀ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਹੁਣ ਸਮਾਂ ਆ ਗਿਆ ਬਾਪੂ ਦਾ ਵਿਆਹ ਕਰਨ ਦਾ। ਬਾਪੂ ਦੇ ਵਿਆਹ ਲਈ ਮਾਤਾ ਪਿਤਾ ਵੱਲੋਂ ਕੋਈ ਯੋਗ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ ਗਿਆ ਤੇ ਰਿਸ਼ਤਾ ਲੱਭ ਵੀ ਗਿਆ। ਕੁੜੀ 10ਵੀਂ ਤੱਕ ਪੜ੍ਹੀ ਹੋਈ ਸੀ ਉਸ ਸਮੇਂ, ਜੋ ਕਿ ਬਹੁਤ ਵੱਡੀ ਗੱਲ ਸੀ, ਤੇ ਸਮਝਦਾਰ ਅਤੇ ਸੂਝਵਾਨ ਵੀ ਸੀ। ਉਸ ਨੂੰ ਨਾਲ ਨਾਲ ਪਰਿਵਾਰ ਨੂੰ ਚੰਗੀ ਤਰ੍ਹਾਂ ਸੰਭਾਲਣਾ ਵੀ ਆਉਂਦਾ ਸੀ। ਕੁੜੀ ਦੇ ਪਿਤਾ ਜੀ ਯਾਨੀ ਕਿ ਬਾਪੂ ਦੇ ਸਹੁਰਾ ਸਾਹਿਬ ਸਰਕਾਰੀ ਨੌਕਰੀ ਕਰਦੇ ਸਨ ਅਤੇ ਪਰਿਵਾਰ ਵੀ ਇਲਾਕੇ ਵਿੱਚ ਚੰਗਾ ਅਸਰ ਰਸੂਖ ਰੱਖਦਾ ਸੀ। ਆਖਿਰਕਾਰ ਵਿਆਹ ਵਾਲਾ ਦਿਨ ਆ ਜਾਂਦਾ ਹੈ, ਜਿਸ ਦੀਆਂ ਸਾਰੇ ਹੀ ਬੜੇ ਚਾਅ ਨਾਲ ਉਡੀਕਾਂ ਕਰਦੇ ਸਨ। ਬਰਾਤ ਨੂੰ ਨਾਲ ਲੈ ਕੇ ਜਾਣ ਲਈ ਕੁਝ ਕਾਰਾਂ ਕਿਰਾਏ 'ਤੇ ਕੀਤੀਆਂ ਜਾਂਦੀਆਂ ਹਨ। ਲਾੜੇ ਵਾਲੀ ਅੰਬੈਸਡਰ ਕਾਰ ਨੂੰ ਬੜੇ ਹੀ ਸੋਹਣੇ ਤਰੀਕੇ ਨਾਲ ਸਜਾਇਆ ਜਾਂਦਾ ਹੈ। ਬਰਾਤ ਬੜੇ ਹੀ ਸੁਚੱਜੇ ਢੰਗ ਨਾਲ ਨਿਸ਼ਚਿਤ ਕੀਤੀ ਹੋਈ ਜਗ੍ਹਾ ਉੱਪਰ ਪਹੁੰਚ ਜਾਂਦੀ ਹੈ। ਇਸ ਬਰਾਤ ਦੀ ਇੱਕ ਖਾਸੀਅਤ ਇਹ ਸੀ ਕਿ ਇਸ ਵਿੱਚ ਬਰਾਤੀਆਂ ਦੀ ਗਿਣਤੀ ਕੁੱਲ ਮਿਲਾ ਕੇ 21 ਸੀ, ਜੋ ਕਿ ਬਾਪੂ ਦੇ ਪਿਤਾ ਜੀ ਨੇ ਲੜਕੀ ਵਾਲਿਆਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਸਾਡੇ ਵੱਲੋਂ 21 ਹੀ ਬਰਾਤੀ ਆਉਣਗੇ। ਵਿਆਹ ਦੇ ਪ੍ਰਬੰਧ ਵੀ ਬਹੁਤ ਹੀ ਵਧੀਆ ਢੰਗ ਨਾਲ ਕੀਤੇ ਹੋਏ ਸਨ। ਚਾਨਣੀਆਂ ਕਨਾਤਾਂ ਨਾਲ ਸਾਰਾ ਹੀ ਘਰ ਸਜਾਇਆ ਹੋਇਆ ਸੀ। ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਰਾਤ ਦੇ ਖਾਣ ਲਈ ਲਾਏ ਹੋਏ ਸਨ। ਚਾਹ ਪਾਣੀ ਪੀਣ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਨੰਦ ਕਾਰਜ ਹੁੰਦੇ ਹਨ। ਬਰਾਤ ਦੇ ਰੋਟੀ ਖਾਣ ਤੋਂ ਬਾਅਦ ਵਿਦਾਈ ਦਾ ਸਮਾਂ ਆ ਜਾਂਦਾ ਹੈ, ਜਿਹੜਾ ਕਿ ਇੱਕ ਬੜਾ ਹੀ ਭਾਵੁਕ ਦ੍ਰਿਸ਼ ਬਣ ਜਾਂਦਾ ਹੈ। ਘਰ ਵਾਪਸੀ ਉਪਰੰਤ ਬੜੇ ਹੀ ਸੋਹਣੇ ਢੰਗ ਨਾਲ ਰੀਤੀ ਰਿਵਾਜਾਂ ਅਨੁਸਾਰ ਜੋੜੀ ਦਾ ਸਵਾਗਤ ਕੀਤਾ ਜਾਂਦਾ ਹੈ ਅਤੇ ਜਸ਼ਨ ਮਨਾਏ ਜਾਂਦੇ ਹਨ। To be continued. ਇਸ ਤਰ੍ਹਾਂ ਦੀਆਂ ਹੋਰ ਸੱਚੀਆਂ ਅਤੇ ਦਿਲਚਸਪ ਕਹਾਣੀਆਂ ਲਈ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਨਾਲ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ ਜੀ।